ਦਾਦੀ, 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 ਕੜਾਹ ਖਾ ਲਓ, ਲਓ।
ਹਾਂ ਬੇਟਾ, ਹਾਂ ਬੋਲ। ਤੇ ਕੜਾਹ?
ਹਾਂਜੀ।
ਇਹ ਕਿਹਨੇ ਬਣਾਇਆ ਕੜਾਹ?
ਮੰਮੀ ਨੇ ਬਣਾਇਆ ਵਾ, ਖਾ ਲਓ।
ਮੰਮੀ ਨੇ ਬਣਾਇਆ ਵਾ? ਤੇ ਮੰਮੀ ਨੇ ਕਿਹਾ ਹੀ ਲੈ ਜਾ ਕੇ ਆਪੇ ਲੈ ਆਇਆ ਵਾ?
ਨਹੀਂ ਨਹੀਂ, ਅਸੀਂ ਚੋਰੀ ਲੈ ਕੇ ਆਏ ਆ ਮੰਮੀ ਤੋਂ, ਤੁਸੀਂ ਖਾ ਲਓ।
ਜੇ ਗੁੱਸਾ ਕਰੂਗੀ।
ਅਰੇ ਹੱਲਾ ਨਾ ਪਾਓ, ਖਾ ਲਓ ਛੇਤੀ ਛੇਤੀ, ਚੁੱਪਚਾਪ।
ਤੁਸੀਂ ਖਾ ਲਿਆ?
ਹਾਂਜੀ, ਹਾਂ, ਇਹ ਖਾ ਲਿਆ। ਪਿਆ ਵਾ, ਖਾ ਲੈਂਦੇ ਹਾਂ। ਪੂੜੀਆਂ ਵੀ ਬਣਾਈਆਂ ਵਾ ਦੋ।
ਨਹੀਂ ਨਹੀਂ, ਪੂੜੀਆਂ ਨਹੀਂ ਖਾਣੀਆਂ, ਖਾ ਕੇ ਹੋਰ ਤਬੀਅਤ ਖਰਾਬ ਹੋ ਜਾਊ।
ਨਹੀਂ, ਖਾ ਲਈਆਂ ਤੇ ਲੈ ਆਉਂਦੇ ਦੋ ਠੋ।
ਨਹੀਂ ਪੁੱਤ, ਨਹੀਂ। ਹੋਰ ਬਹਿ ਜਾ, ਕਦੀ ਬਹਿ ਵੀ ਜਾਇਆ ਕਰੋ, ਮੇਰੇ ਲਾਗੇ ਬਹਿ ਜਾ।
ਹਾਂਜੀ।
ਹੋਰ ਤੁਹਾਡੀ ਪੜ੍ਹਾਈ ਕਿਸ ਤਰ੍ਹਾਂ ਚੱਲਣ ਡਈ ਹੈ?
ਠੀਕ ਹੀ ਚੱਲਣ ਦੀ।
ਠੀਕ ਆ?
ਹਾਂਜੀ।
ਮਾਸਟਰ ਮਾਰਦਾ ਕੁੱਟਦਾ ਤੇ ਨਹੀਂ?
ਨਹੀਂ, ਸਾਨੂੰ ਮਾਰ ਕੇ ਕਿਤੇ ਜਾਣਾ, ਸਾਡੀ ਮੰਮੀ ਦਾ ਸੁਭਾਅ ਪਤਾ ਉਹਨੂੰ।
ਅੱਛਾ, ਇਹੋ ਜਿਹੀ ਗੱਲ ਆ। ਮੰਮੀ ਤੇ ਵਾਕਈ ਤੁਹਾਡੀ ਬਹੁਤ ਤੇਜ਼ ਆ, ਉਹ ਵੀ ਡਰਦਾ ਹੋਣਾ ਹਨਾ?
ਹਾਂਜੀ।
ਚਲੋ ਚਲੋ, ਪੜ੍ਹਿਆ ਕਰੋ ਤੇ ਕਦੀ ਆ ਕੇ ਇੱਥੇ ਬਹਿ ਜਾਇਆ ਕਰੋ, ਕੋਈ ਗੱਲ ਕੋਈ ਬਾਤ ਸਕੂਲ ਦੀ।
ਹਾਂਜੀ।
ਹਨਾ, ਕਰ ਲਿਆ ਕਰੋ। ਮੈਂ ਸਾਰੀ ਦਿਹਾੜੀ ਕੱਲੀ ਪਈ ਰਹਿੰਦੀ।
ਹਾਂਜੀ।
ਮੇਰਾ ਵੀ ਜੀ ਕਰਦਾ ਪੋਤਿਆਂ ਨਾਲ ਗੱਲਾਂ ਕਰਨ। ਚੰਗਾ, ਆਇਆ ਕਰੋ, ਠੀਕ ਆ, ਸਕੂਲੋਂ ਆ ਕੇ।
ਠੀਕ ਹੈ। ਜਾਣੇ ਮੰਮੀ ਨੇ ਪੂੜੀਆਂ ਬਣਾਈਆਂ, ਠੰਡੀਆਂ ਨਾ ਹੋ ਜਾਣ।
ਪੂੜੀਆਂ ਬਣਾਈਆਂ?
ਹਾਂਜੀ।
ਹਾਂ।
ਹਾਂ, ਖਾਣੀ ਆ ਤੇ ਲਿਆਉਂਦੇ ਸੀ ਦੋ।
ਨਹੀਂ ਪੁੱਤ, ਜੇ ਮੈਂ ਖਾਧੀ ਤੇ ਫਿਰ ਮੈਨੂੰ ਹਜਮ ਨਹੀਂ ਹੋਣੀ, ਫਿਰ ਮਾਂ ਤੇਰੀ ਬੋਲੂ।
ਖਾ ਲਓ ਦੋ।
ਖਾਣ ਲੱਗੇ ਉਹਨੇ ਕਹਿਣਾ ਕੁਛ ਵੇਂਦੀ ਨਹੀਂ ਆ, ਸਿਆਪਾ ਮੇਰੇ ਭਾਰਾਂ ਨੂੰ ਸੰਭਾਲਣੀ ਪੈਂਦੀ ਫਿਰ। ਕੋਈ ਨਹੀਂ ਪੁੱਤ, ਤੁਸੀਂ ਖਾਓ, ਮੈਂ ਨਹੀਂ ਖਾਣੀ। ਜਾ ਮੇਰਾ ਬੱਚਾ।
ਠੀਕ ਹੈ।
ਸਾਰੀ ਰਾਤ ਖੰਘਦੀ ਰਹੀ ਮਾਤਾ, ਹੈ ਪਤਾ ਨਹੀਂ ਕੀ ਖਾਂਦੀ, ਰੱਬ ਹੀ ਜਾਣੇ। ਮੈਂ ਤੇ ਸੁੱਕੀ ਰੋਟੀ ਦਿੰਨੀ ਆ, ਕੀ ਪਤਾ ਕੀ ਕੀ ਖਾਂਦੀ ਰਹਿੰਦੀ ਆ। ਉਹ ਕੁੜੀ ਆਉਂਦੀ ਆ, ਉਹ ਦੇ ਜਾਂਦੀ ਹੋਣੀ, ਮੁੱਠੀਆਂ ਭਰ ਜਾਂਦੀ ਹੋਣੀ, ਉਹੀ ਕੱਢ ਕੱਢ ਕੇ ਖਾਂਦੀ ਹੋਣੀ ਆ। ਹੈ ਮੇਰੇ ਭਾ ਦਾ ਸਿਆਪਾ ਹੈ, ਜਦੋਂ ਵੇਖੋ ਨੀ ਖੌਂ ਖੌਂ, ਰਾਤ ਭਰ ਸੌਣ ਨਹੀਂ ਦਿੱਤਾ ਕਿਤੇ ਇਹਨੇ ਮੈਨੂੰ। ਚੱਲ ਲੱਗੀ ਤੇ ਲੱਗੀ ਰਵੇ, ਮੈਂ ਕਿਹੜੀ ਦਵਾਈ ਲਿਆ ਕੇ ਦੇਣੀ ਆ। ਆ ਮਰਦੀ ਰਵੇ ਜਿੱਦਾਂ ਮਰਜ਼ੀ ਆ। ਇੱਕ ਉਹ ਜਿਹੜਾ ਜਾਂਦਾ ਜਾਂਦਾ ਮਾਤਾ ਨੂੰ ਰੋਟੀ ਦੇ ਦਿਆ ਕਰ, ਰੋਟੀ ਦੇ ਦਿਆ ਕਰ, ਹੈ ਰੋਟੀ ਕੀ ਦਿੰਨੀ, ਇਹਨੇ ਤੇ ਪਰੇਸ਼ਾਨ ਹੀ ਕਰਕੇ ਰੱਖਤਾ। ਮੇਰਾ ਤੇ ਜੀਣਾ ਇਹਨਾਂ ਨੇ ਦੁਰਲਮ ਕੀਤਾ ਹੋਇਆ ਵਾ। ਦੱਸ, ਘੜੀ ਬੰਦੇ ਨੇ ਸਾਹ ਲੈਣਾ ਹੁੰਦਾ, ਰਾਤ ਘੜੀ ਟਿਕਣਾ ਹੁੰਦਾ, ਟਿਕਣ ਨਹੀਂ ਦਿੰਦੀ ਆ ਕਿਤੇ। ਮੈਂ ਤੇ ਇੰਨੀ ਪਰੇਸ਼ਾਨ ਆ ਨਾ, ਕੀ ਦੱਸਾਂ। ਚੱਲ ਚਾਹ ਧਰਾਂ ਹੁਣ। ਅੱਜ ਚਾਹ ਬਣ ਗਈ ਆ, ਪੀ ਲਓ, ਆਓ।
ਮੰਮੀ, ਇੱਕ ਮਿੰਟ ਰੁਕ ਜਾਓ, ਆਉਂਦੇ ਹਾਂ।
ਚੱਲ ਇੱਕ ਮਿੰਟ ਮੈਂ ਰੁਕੀ ਆ, ਚਾਹ ਠੰਡੀ ਹੋ ਜਾਣੀ ਆ, ਬਰਸ਼ ਕਰੋ ਤੇ ਚਾਹ ਪੀਓ।
ਹਾਂਜੀ।
ਆ ਜਾਓ, ਚਾਹ ਪੀਓ, ਆ ਜਾਓ।
ਪੜ੍ਹਦੇ ਪੜ੍ਹਦੀਆਂ ਕਿਤਾਬਾਂ ਉੱਥੇ ਰੱਖ ਦਿੰਦੇ ਆ, ਇਹ ਨਹੀਂ ਵੀ ਰਾਤ ਨੂੰ ਚੁੱਕ ਕੇ ਸੌਈਏ, ਉਦਾਂ ਹੀ ਸੌਂ ਸੌਂ ਜਾਂਦੇ ਆ। ਇਹਨਾਂ ਦੇ ਕੰਮ, ਬੰਦਾ ਥੋੜਾ ਬਹੁਤਾ ਸਾਫ ਸੁਥਰਾ ਕਰਕੇ ਰੱਖੇ। ਖਲਾਰਾ ਪਾਇਆ ਸਵੇਰੇ ਚੁੱਕ ਲਓ।